ਅਸੀਂ ਤਾਂ ਇਹ ਬੇਈਮਾਨ ਸਰਕਾਰ ਨੂੰ ਚੰਗਾ ਨਹੀਂ ਸਮਝਦੇ। ਬਾਦਲ ਦੀ ਜੋ ਸਰਕਾਰ ਹੈ ਨਾ, ਇਹ ਵੱਡੀ ਗੰਦੀ ਸਰਕਾਰ ਹੈ, ਬੇਈਮਾਨ ਸਰਕਾਰ ਹੈ, ਗੁਰਦੁਆਰੇ ਦੀ ਗੋਲਕਾਂ ਚੋਰ ਸਰਕਾਰ ਹੈ।
ਨਸ਼ੇ ਜਿੰਨੇ ਇਹ 9 ਸਾਲਾਂ ਚ ਆਏ ਨੇ, ਪਹਿਲਾਂ ਕੋਈ ਨਸ਼ਾ ਨਹੀਂ ਸੀ।
ਉਹ ਬਾਦਲ ਮਰਨ ਮਰੇ ਗਿਆ ਹੋਇਆ, ਕਹਿੰਦਾ ਮੈਨੂੰ ਗਾਹਾਂ ਨੂੰ ਜਿਤਾ ਦਿਓ, ਮੇਰੀ 10 ਸਾਲ ਉਮਰ ਵਧਾ ਦਿਓ। ਸ਼ਰਮ ਨਹੀਂ ਕਰਦਾ ਗੱਲਾਂ ਕਰਨ ਲੱਗਿਆ, ਬੇਗੈਰਤ ਬੰਦਾ। ਹੋਰਾਂ ਸਾਲੇ ਨੂੰ ਸ਼ਰਮ ਹੋਵੇ, ਕੁੱਤੇ ਬੰਦੇ ਨੂੰ ਜਮਾ ਵੀ ਸ਼ਰਮ ਨਹੀਂ। ਸਾਲਾ ਐਡਾ ਬੇਈਮਾਨ ਚੋਰ ਹਰਾਮੀ ਸਾਲਾ ਚੋਰ। ਤੁਰ ਹੁੰਦਾ ਨਹੀਂ, ਫੜ ਕੇ ਲਈ ਫਿਰਦੇ ਨੇ ਮੁੱਖ ਮੰਤਰੀ ਬਣ ਫੇਰ ਬੱਚਾ ਗਾਹਾਂ ਨੂੰ। ਕਿਹੜਾ ਬਣਾ ਦੂ ਉਹਨੂੰ ਮੁੱਖ ਮੰਤਰੀ?
ਆ ਹੁਣ ਜਿਹੜੇ ਕਹਿੰਦੇ ਫਿਰਦੇ ਨੇ ਵੀ ਚਿੱਟਾ ਹੈ ਨਹੀਂ ਪੰਜਾਬ ਦੇ ਵਿੱਚ, ਨਸ਼ਾ ਹੈ ਨਹੀਂ, ਅਸੀਂ ਵਿਕਾਸ ਕੀਤਾ, ਇਹ ਤੁਹਾਨੂੰ ਸਭ ਨੂੰ ਪਤਾ ਵੀ ਨਾ ਤਾਂ ਵਿਕਾਸ ਹੋਇਆ। ਵਿਕਾਸ ਸਿਰਫ ਇੱਕੇ ਚੀਜ਼ ਦਾ ਹੋਇਆ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਗਈ, ਪੰਜਾਬ ਦੇ ਵਿੱਚ ਨੌਜਵਾਨ ਜ਼ਿਆਦਾ 70% ਨੌਜਵਾਨ ਨਸ਼ੇ 'ਚ ਲੱਗ ਗਏ, ਇਹ ਸਭ ਨੂੰ ਪਤਾ।
ਮਹਾਰਾਜ ਜੇ ਜੇਲ੍ਹ ਦੇ ਅੰਦਰ ਹੈ, ਮੈਂ ਚਿੱਟਾ ਵੀ ਪੀ ਕੇ ਆਇਆ, ਸਮੈਕ ਵੀ ਪੀ ਕੇ ਆਇਆ ਤੇ ਬੀੜੀ ਵੀ ਸਾਲੀ 150 ਦੀ ਹੈ, ਚਾਹੇ 75 ਰੁਪਏ ਦੀ ਹੈ, ਚਾਹੇ 100 ਰੁਪਏ ਦੀ ਹੈ, ਮੈਂ ਪੀ ਕੇ ਆਇਆ।
15 6 ਸਾਲ ਹੋ ਗਏ ਇਹਨੂੰ ਮਰਦ ਹੋਏ ਹੋਏ ਨੂੰ। ਬੇਕਾਰ ਮੁੰਡੇ ਨਾਲ ਰਲੇ ਹੋਏ, ਸ਼ਰਾਬੀ ਹੈ ਜਿਹੜਾ। ਮੁੰਡਾ ਮੇਰਾ ਦਿਹਾੜੀ ਜੋਤਾ ਕਰਦਾ ਹੈ, ਉਹੀ ਆਪਣਾ ਖਾ ਪੀ ਆਉਂਦਾ।
ਕਿਵੇਂ ਇੱਕ ਮਹੀਨੇ ਚ ਮਾਂ ਚੱਕੂਗੀ ਬੇਟਿਆਂ ਨੂੰ? ਕਿਵੇਂ ਉੱਤੇ ਡੈਡੀ ਨਾ ਹੋਵੇ ਇਹਨਾਂ ਦੇ।
ਸਾਡੇ ਪਿੰਡ ਦਾ ਚੌਗੁਣਾ ਨਸ਼ਾ ਵੱਧ ਗਿਆ, ਸਾਡੇ ਤਾਂ 90% ਨਸ਼ਾ ਵੱਧ ਗਿਆ ਪਿੰਡ ਦੇ ਵਿੱਚ, 90%। 10% ਲੋਕ ਨੇ ਜਿਹੜੇ ਬਿਨਾਂ ਨਸ਼ੇ ਦੇ, ਮੇਰੇ ਵਰਗੇ ਮਤਲਬ, ਉਹ ਵੀ ਸਿਆਣੇ ਬੰਦੇ। ਜਿਹੜੀ ਨੌਜਵਾਨ ਤਾਂ ਜਮੇ ਨੇ ਤਬਾਹ ਕਰਤੀ ਮਜੀਠੀਏ ਨੇ, ਯਾਰ ਬਾਦਲ ਦੇ ਮੁੰਡੇ ਨੇ, ਦੋਹਾਂ ਨੇ ਜਖਣਾ ਖੋਹਤੀ ਪੰਜਾਬ ਦੀ।
ਤਾਂ ਤੁਸੀਂ ਦੱਸੋ ਉਹਦਾ ਕੀ ਹੱਲ ਹੋਊਗਾ? ਉਹਦਾ ਹੱਲ ਕਰਕੇ ਦੇ ਦਿਓ ਪੰਜਾਬ ਦੇ ਨੌਜਵਾਨਾਂ ਨੂੰ, ਕੁੜੀਆਂ ਨੂੰ, ਬੇਰੁਜ਼ਗਾਰਾਂ ਨੂੰ। ਬਸ ਸਾਡੀ ਇੰਨੀ ਕੁ ਗੱਲ ਆ ਬਾਈ, ਬੇਨਤੀ ਦੀ ਗੱਲ ਆ।